ਧੰਨ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮੀਰੀ ਪੀਰੀ ਦੇ ਮਾਲਕ, ਭਾਗ ਤੀਜਾ ਵਿੱਚ ਤੁਹਾਡਾ ਸਵਾਗਤ ਹੈ। ਜਦ ਪਿੰਡ ਮੱਟੂ ਗੁਰੂ ਜੀ ਨੇ ਆਣ ਡੇਰਾ ਕੀਤਾ ਤਾਂ ਇਸ ਪਿੰਡ ਦੇ ਨੇੜੇ ਰਹਿਣ ਵਾਲਾ ਮਰਵਾਹ ਖੱਤਰੀ ਦੁਆ ਭਾਵ ਦਇਆ ਰਾਮ ਅਤੇ ਉਸ ਦੀ ਇਸਤਰੀ ਭਾਗਣ ਗੁਰੂ ਜੀ ਦੇ ਦਰਸ਼ਨ ਕਰਨ ਆਏ। ਇਹਨਾਂ ਦੇ ਘਰ ਇੱਕ ਜਵਾਨ ਕੰਨਿਆ ਸੀ, ਜਿਸ ਵਾਸਤੇ ਇਹ ਬਹੁਤ ਚਿਰ ਤੋਂ ਵਰ ਘਰ ਲੱਭ ਰਹੇ ਸਨ, ਪਰ ਕੋਈ ਸਬੰਧ ਨਹੀਂ ਸੀ ਬਣਦਾ। ਜਦ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਮੱਟਵੀ ਆਏ ਤਾਂ ਭਾਈ ਦਇਆ ਰਾਮ ਨੂੰ ਇੱਕ ਸਿੱਖ ਨੇ ਕਿਹਾ, ਜੇਕਰ ਤੂੰ ਆਪਣੀ ਕੰਨਿਆ ਦਾ ਨਾਤਾ ਗੁਰੂ ਜੀ ਦੇ ਨਾਲ ਕਰ ਦੇਵੇਂ ਤਾਂ ਤੇਰੇ ਧੰਨ ਭਾਗ ਹੋ ਜਾਣਗੇ, ਤੇਰੀ ਲੜਕੀ ਵੀ ਜਗਤ ਦੀ ਪੂਜ ਹੋ ਜਾਵੇਗੀ। ਇਹ ਗੱਲ ਸੁਣ ਕੇ ਭਾਈ ਦੁਆਰੇ ਨੇ ਗੁਰੂ ਜੀ ਪਾਸ ਪਹੁੰਚ ਕੇ ਬੇਨਤੀ ਕੀਤੀ, ਮਹਾਰਾਜ, ਮੈਂ ਆਪਣੀ ਵਰ ਯੋਗ ਕੰਨਿਆ ਨੂੰ ਆਪ ਜੀ ਦੀ ਸੇਵਾ ਵਿੱਚ ਅਰਪਣ ਕਰਨਾ ਚਾਹੁੰਦਾ ਹਾਂ, ਆਪ ਜੀ ਪ੍ਰਵਾਨ ਕਰੋ। ਗੁਰੂ ਜੀ ਨੇ ਭਾਈ ਦਇਆ ਰਾਮ ਦੀ ਬੇਨਤੀ ਪ੍ਰਵਾਨ ਕਰਕੇ ਵਿਆਹ ਦਾ ਸਮਾਨ ਲੋੜ ਅਨੁਸਾਰ ਲਾਹੌਰ ਤੋਂ ਮੰਗਵਾ ਲਿਆ ਅਤੇ ਤੀਜੇ ਦਿਨ ਮੰਡਿਆਲੀ ਪਹੁੰਚ ਕੇ ਵਿਆਹ ਦੀ ਮਰਿਆਦਾ ਪੂਰੀ ਕਰ ਲਈ। 5 ਦਿਨ ਗੁਰੂ ਜੀ ਮੰਡਿਆਲੀ ਵਿਸ਼ਰਾਮ ਕਰਕੇ ਡੋਲਾ ਲੈ ਕੇ ਜਦ ਕੁਝ ਹੋਰ ਦੂਰ ਚਲੇ ਗਏ ਤਾਂ ਆਪ ਜੀ ਨੇ ਸੇਵਕਾਂ ਨੂੰ ਕਿਹਾ, ਠਹਿਰ ਜਾਓ, ਸਾਡਾ ਇੱਕ ਪ੍ਰੇਮੀ ਸਿੱਖ ਸਾਡੇ ਦਰਸ਼ਨ ਕਰਨ ਆ ਰਿਹਾ ਹੈ। ਇਤਨੇ ਨੂੰ ਭਾਈ ਲੰਗਾਹ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਆਣ ਟੇਕਿਆ ਅਤੇ ਬੇਨਤੀ ਕੀਤੀ, ਹੇ ਸੱਚੇ ਪਾਤਸ਼ਾਹ ਜੀ, ਕਾਜੀ ਨੇ ਆਪ ਜੀ ਵਿਰੁੱਧ ਪਾਤਸ਼ਾਹ ਨੂੰ ਬਹੁਤ ਝੂਠ ਸੱਚ ਕਿਹਾ ਹੈ। ਧਰਮਸ਼ਾਲਾ ਨੂੰ ਢਾਹ ਕੇ ਉੱਥੇ ਮਸੀਤ ਬਣਵਾਉਣ ਦੀ ਸਲਾਹ ਕਰ ਰਿਹਾ ਸੀ। ਵਜ਼ੀਰ ਖਾਨ ਜੇਕਰ ਉਸ ਨੂੰ ਬੰਦ ਨਾ ਕਰਦਾ ਤਾਂ ਉਸਨੇ ਆਪਣੀ ਧਰਮਸ਼ਾਲਾ ਢਾਹ ਦੇਣੀ ਸੀ। ਮੈਂ ਤੁਹਾਨੂੰ ਇਹੀ ਖਬਰ ਦੇਣ ਆਇਆ ਹਾਂ। ਗੁਰੂ ਜੀ ਨੇ ਕਿਹਾ, ਧਰਮਸ਼ਾਲਾ ਪਰਮੇਸ਼ਰ ਦਾ ਸਥਾਨ ਹੈ। ਜਿਹੜਾ ਮੂਰਖ ਉਸ ਦਾ ਬੁਰਾ ਚਿਤਵੇਗਾ, ਉਸ ਦੀ ਆਪਣੀ ਜੜ ਉਖੜ ਜਾਏਗੀ। ਤੂੰ ਚਿੰਤਾ ਨਾ ਕਰ ਅਤੇ ਜਾ ਕੇ ਧਰਮਸ਼ਾਲਾ ਦੀ ਸੇਵਾ ਕਰ, ਲੰਗਰ ਚਲਾ ਅਤੇ ਆਏ ਗਏ ਦੀ ਭੋਜਨ ਪਾਣੀ ਨਾਲ ਸੇਵਾ ਕਰ। ਇਹ ਆਗਿਆ ਪਾ ਕੇ ਲੰਗਾਹ ਲਾਹੌਰ ਨੂੰ ਚਲਿਆ ਗਿਆ। ਗੁਰੂ ਜੀ ਫਿਰ ਅੰਮ੍ਰਿਤਸਰ ਪਹੁੰਚ ਗਏ। ਇੱਥੋਂ ਅੱਗੇ ਰਾਵੀ ਲੰਘ ਕੇ ਗੁਰੂ ਜੀ ਨੇ ਇੱਕ ਰਾਤ ਲਾਹੌਰ ਵਿਸ਼ਰਾਮ ਕੀਤਾ ਅਤੇ ਫਿਰ ਚੱਲ ਕੇ ਅੰਮ੍ਰਿਤਸਰ ਪਹੁੰਚ ਗਏ। ਮਾਤਾ ਜੀ ਤੇ ਸਿੱਖ ਸੰਗਤ ਨੇ ਬੜੀਆਂ ਖੁਸ਼ੀਆਂ ਮਨਾਈਆਂ। ਗੁਰੂ ਜੀ ਨੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਵਾ ਕੇ ਸ੍ਰੀ ਦਰਬਾਰ ਸਾਹਿਬ ਜੀ ਨੂੰ ਮੱਥਾ ਟੇਕਿਆ ਅਤੇ ਅਰਦਾਸ ਕਰ ਕੇ ਪ੍ਰਸ਼ਾਦ ਅਤੇ ਲੰਗਰ ਵਰਤਾਇਆ। ਬੀਬੀ ਬੀਰੋ, ਸਾਹਿਬਜ਼ਾਦਾ ਸੂਰਜ ਮੱਲ ਅਤੇ ਅਣੀ ਰਾਏ ਜੀ ਦਾ ਜਨਮ ਅੰਮ੍ਰਿਤਸਰ ਵਿਖੇ ਅਕਾਲ ਬੁੰਗੇ। ਗੁਰੂ ਜੀ ਦੇ ਦੋਵੇਂ ਵੇਲੇ ਦੀਵਾਨ ਲੱਗਦੇ। ਸਵੇਰੇ ਰਬਾਬੀ ਆਸਾ ਦੀ ਵਾਰ ਦਾ ਕੀਰਤਨ ਕਰਦੇ ਉਪਰੰਤ ਸਿੱਖ ਸੇਵਾ ਭੇਟਾ ਲੈ ਕੇ ਦਰਸ਼ਨ ਕਰਨ ਆਉਂਦੇ ਅਤੇ ਸਤਿਨਾਮ ਵਾਹਿਗੁਰੂ ਦਾ ਉਪਦੇਸ਼ ਲੈ ਕੇ ਨਿਹਾਲ ਹੁੰਦੇ। ਸੰਧਿਆ ਸਮੇਂ ਢਾਡੀਆਂ ਪਾਸੋਂ ਯੋਧਿਆਂ ਦੇ ਪ੍ਰਸੰਗ ਸੁਣਦੇ। ਇਸ ਤਰ੍ਹਾਂ ਹੀ ਜਦ ਕੁਝ ਮਹੀਨੇ ਬੀਤ ਗਏ ਤਾਂ ਆਪ ਜੀ ਦੇ ਮਹਿਲ ਸ੍ਰੀ ਦਾਮੋਦਰੀ ਜੀ ਦੀ ਕੁੱਖ ਤੋਂ ਲੜਕੀ ਪੈਦਾ ਹੋਈ, ਜਿਸ ਦਾ ਨਾਮ ਬੀਬੀ ਬੀਰੋ ਰੱਖਿਆ। ਗੁਰੂ ਜੀ ਸੰਧਿਆ ਦੇ ਦੀਵਾਨ ਵਿੱਚ ਆਪਣੇ ਯੋਧਿਆਂ ਨੂੰ ਸ਼ਸਤਰ ਵਿੱਦਿਆ ਦਾ ਅਭਿਆਸ ਕਰਾਉਂਦੇ ਅਤੇ ਪੈਂਦੇ ਖਾਂ ਆਦਿ ਯੋਧਿਆਂ ਦੇ ਅਨੇਕਾਂ ਕਰਤੱਵ ਵੇਖ ਕੇ ਉਹਨਾਂ ਨੂੰ ਇਨਾਮ ਦਿੰਦੇ। ਦੀਵਾਲੀ ਅਤੇ ਵਿਸਾਖੀ ਦੇ ਮੇਲਿਆਂ ਉੱਤੇ ਇਸ ਸਾਲ ਦੂਰ ਦੂਰ ਤੋਂ ਬਹੁਤ ਸੰਗਤਾਂ ਗੁਰੂ ਜੀ ਦੇ ਦਰਸ਼ਨ ਕਰਨ ਆਉਂਦੀਆਂ। ਗੁਰੂ ਜੀ ਉਹਨਾਂ ਨੂੰ ਨਾਮ ਦਾਨ ਦਾ ਉਪਦੇਸ਼ ਦੇ ਕੇ ਅਤੇ ਮਨੋਕਾਮਨਾ ਪੂਰੀਆਂ ਕਰਕੇ ਨਿਹਾਲ ਕਰਦੇ। ਸਮਾਂ ਪਾ ਕੇ ਹਾੜ੍ਹ ਸੰਮਤ 1674 ਵਿੱਚ ਆਪ ਜੀ ਦੇ ਘਰ ਮਾਤਾ ਮਹਾਂਦੇਵੀ ਜੀ ਦੀ ਕੁੱਖ ਤੋਂ ਸਾਹਿਬਜ਼ਾਦੇ ਨੇ ਜਨਮ ਲਿਆ। ਪਰਿਵਾਰ ਵਿੱਚ ਖੁਸ਼ੀਆਂ ਮਨਾਈਆਂ ਗਈਆਂ। ਜਦ ਸਾਹਿਬਜ਼ਾਦਾ 40 ਦਿਨ ਦਾ ਹੋਇਆ ਤਾਂ ਹਰਿਮੰਦਰ ਸਾਹਿਬ ਜਾ ਕੇ ਮੱਥਾ ਟਿਕਵਾਇਆ, ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਅਤੇ ਨਾਮ ਸੂਰਜ ਮੱਲ ਰੱਖਿਆ। ਸਮਾਂ ਪਾ ਕੇ ਮੱਘਰ ਸੰਮਤ 1674 ਵਿੱਚ ਮਾਤਾ ਦਮੋਦਰੀ ਜੀ ਦੀ ਕੁੱਖ ਤੋਂ ਸਾਹਿਬਜ਼ਾਦੇ ਨੇ ਜਨਮ ਲਿਆ। ਵਧਾਈਆਂ ਤੇ ਦਾਨ ਉਪਰੰਤ ਜਦ ਸਾਹਿਬਜ਼ਾਦਾ ਜੀ 40 ਦਿਨ ਦੇ ਹੋਏ ਤਾਂ ਹਰਿਮੰਦਰ ਸਾਹਿਬ ਜਾ ਕੇ ਮੱਥਾ ਟਿਕਵਾਇਆ, ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਅਤੇ ਨਾਮ ਅਣੀ ਰਾਏ ਰੱਖਿਆ। ਉਸ ਤੋਂ ਬਾਅਦ ਸ੍ਰੀ ਗੁਰਦਿੱਤਾ ਜੀ ਦੀ ਮੰਗਣੀ। ਦੀਵਾਲੀ ਦੇ ਮੇਲੇ ਉੱਤੇ ਦੇਸ਼ਾਂ ਪ੍ਰਦੇਸ਼ਾਂ ਤੋਂ ਬਹੁਤ ਸੰਗਤਾਂ ਦੂਰ ਦਰਬਾਰ ਦੇ ਤੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਆਈਆਂ। ਅਨੇਕ ਪ੍ਰਕਾਰ ਦੀਆਂ ਭੇਟਾਂ ਆਈਆਂ, ਬਸਤਰ ਆਦਿ ਪਦਾਰਥਾਂ ਦੇ ਅੰਬਾਰ ਲੱਗ ਗਏ। ਗੁਰੂ ਜੀ ਦਾ ਅਤੁੱਟ ਲੰਗਰ ਵਰਤਿਆ। ਆਈਆਂ ਸੰਗਤਾਂ ਨੂੰ ਗੁਰੂ ਜੀ ਵੱਲੋਂ ਯਥਾ ਯੋਗ ਸਿਰਪਾਓ ਦਿੱਤੇ ਜਾਂਦੇ। ਇੱਕ ਦਿਨ ਅਕਾਲ ਤਖਤ ਤੇ ਦੀਵਾਨ ਸਜ ਰਿਹਾ ਸੀ। ਗੁਰੂ ਜੀ ਸੰਗਤ ਨੂੰ ਦਰਸ਼ਨ ਦੇ ਕੇ ਨਿਹਾਲ ਕਰ ਰਹੇ ਸਨ ਤੇ ਸਾਹਿਬਜ਼ਾਦਾ ਗੁਰਦਿੱਤਾ ਜੀ ਗੁਰੂ ਜੀ ਪਾਸ ਬੈਠੇ ਸਨ। ਚਿਹਰਾ ਚੰਦ ਵਾਂਗੂ ਚਮਕ ਪ੍ਰਕਾਸ਼ ਕਰ ਰਿਹਾ ਸੀ। ਇਸ ਅਲੌਕਿਕ ਸਮੇਂ ਦੀਵਾਨ ਵਿੱਚ ਇੱਕ ਰਾਮਾ ਖੱਤਰੀ ਬਟਾਲੇ ਦਾ ਰਹਿਣ ਵਾਲਾ ਵੀ ਬੈਠਾ ਸੀ। ਉਸ ਦੇ ਮਨ ਵਿੱਚ ਸਾਹਿਬਜ਼ਾਦੇ ਦੀ ਚਮਕ ਦਮਕ ਤੇ ਸੁੰਦਰ ਨੁਹਾਰ ਵੇਖ ਕੇ ਵਿਚਾਰ ਆਈ ਕਿ ਜੇਕਰ ਗੁਰੂ ਜੀ ਮੇਰੀ ਲੜਕੀ ਦਾ ਰਿਸ਼ਤਾ ਸਾਹਿਬਜ਼ਾਦੇ ਵਾਸਤੇ ਪ੍ਰਵਾਨ ਕਰ ਲੈਣ ਤਾਂ ਮੇਰੇ ਧੰਨ ਭਾਗ ਹੋਣਗੇ।
ਇਹ ਵਿਚਾਰ ਕਰਕੇ ਉਹ ਗੁਰੂ ਜੀ ਅੱਗੇ ਹੱਥ ਜੋੜ ਕੇ ਖੜ੍ਹਾ ਹੋ ਗਿਆ ਅਤੇ ਬੇਨਤੀ ਕੀਤੀ, ਮਹਾਰਾਜ ਜੀ, ਮੇਰੇ ਘਰ 7 ਵਰਸ ਦੀ ਲੜਕੀ ਹੈ। ਜੇਕਰ ਆਪ ਜੀ ਸਾਹਿਬਜ਼ਾਦੇ ਵਾਸਤੇ ਉਸ ਦਾ ਰਿਸ਼ਤਾ ਪ੍ਰਵਾਨ ਕਰ ਲਵੋ ਤਾਂ ਮੇਰਾ ਮਾਣ ਰਹਿ ਜਾਏਗਾ ਅਤੇ ਆਪ ਜੀ ਦੀ ਵਡਿਆਈ ਹੋਵੇਗੀ। ਇਸੇ ਹੀ ਤਰ੍ਹਾਂ ਫਿਰ ਬੀਬੀ ਬੀਰੋ ਦੀ ਮੰਗਣੀ। ਸ੍ਰੀ ਗੁਰਦਿੱਤਾ ਜੀ ਦੀ ਮੰਗਣੀ ਦੇ ਉਤਸਵ ਉਪਰੰਤ ਇੱਕ ਦਿਨ ਗੁਰੂ ਜੀ ਮਾਤਾ ਗੰਗਾ ਜੀ ਪਾਸ ਬੈਠੇ ਸਨ ਕਿ ਮਾਤਾ ਜੀ ਨੇ ਕਿਹਾ, ਬੇਟਾ, ਬੀਬੀ ਬੀਰੋ ਵਰ ਘਰ ਯੋਗ ਹੋ ਗਈ ਹੈ, ਇਸ ਵਾਸਤੇ ਕੋਈ ਚੰਗਾ ਘਰਾਣਾ ਵੇਖ ਕੇ ਇਸ ਦੀ ਮੰਗਣੀ ਕਰ ਦੇਣੀ ਚਾਹੀਦੀ ਹੈ। ਗੁਰੂ ਜੀ ਨੇ ਕਿਹਾ, ਮਾਤਾ ਜੀ, ਅਕਾਲ ਪੁਰਖ ਨੇ ਪਹਿਲਾਂ ਹੀ ਸਭ ਪ੍ਰਬੰਧ ਕਰ ਛੱਡਿਆ ਹੋਇਆ ਹੈ, ਸਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ। ਜੀਵ ਦੇ ਕਰਮਾਂ ਅਨੁਸਾਰ ਉਸ ਦੇ ਜਨਮ ਸਮੇਂ ਹੀ ਸੰਜੋਗ ਲਿਖੇ ਜਾਂਦੇ ਹਨ। ਸੋ ਉਸ ਲਿਖੇ ਅਨੁਸਾਰ ਛੇਤੀ ਹੀ ਬੀਬੀ ਵਾਸਤੇ ਵਰ ਘਰ ਮਿਲ ਜਾਏਗਾ। ਦੂਸਰੇ ਦਿਨ ਗੁਰੂ ਜੀ ਦੇ ਸਜੇ ਹੋਏ ਦੀਵਾਨ ਵਿੱਚ ਇੱਕ ਸਿੱਖ ਆਪਣੇ ਪੁੱਤਰ ਨੂੰ ਨਾਲ ਲੈ ਕੇ ਬੜੇ ਪ੍ਰੇਮ ਨਾਲ ਬੈਠਾ ਹੋਇਆ ਸੀ। ਅੰਤਰਜਾਮੀ ਗੁਰੂ ਜੀ ਨੇ ਉਸ ਦੀ ਕਰਮ ਰੇਖਾ ਵੇਖ ਕੇ ਭਾਈ ਜੇਠਾ ਜੀ ਨੂੰ ਆਗਿਆ ਕੀਤੀ ਤਾਂ ਜੇਠਾ ਉਹਨਾਂ ਦੋਹਾਂ ਨੂੰ ਦੀਵਾਨ ਵਿੱਚੋਂ ਉੱਠ ਕੇ ਗੁਰੂ ਜੀ ਪਾਸ ਲੈ ਆਇਆ। ਉਹਨਾਂ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਹੱਥ ਜੋੜ ਕੇ ਖੜ੍ਹੇ ਹੋ ਗਏ। ਗੁਰੂ ਜੀ ਨੇ ਸਿੱਖ ਨੂੰ ਪੁੱਛਿਆ, ਤੁਹਾਡਾ ਨਾਮ ਤੇ ਜਾਤ ਕੀ ਹੈ ਅਤੇ ਕਿੱਥੋਂ ਦੇ ਵਸਨੀਕ ਹੋ? ਸਿੱਖ ਨੇ ਕਿਹਾ, ਮਹਾਰਾਜ, ਮੈਂ ਮੁੱਲੇਪੁਰ ਦਾ ਰਹਿਣ ਵਾਲਾ ਹਾਂ। ਮੇਰਾ ਨਾਮ ਧਰਮ ਹੈ ਅਤੇ ਜਾਤ ਖੋਸਲਾ ਹੈ। ਜਦ ਗੁਰੂ ਜੀ ਨੇ ਲੜਕੇ ਦਾ ਨਾਮ ਤੇ ਉਮਰ ਪੁੱਛੀ ਤਾਂ ਉਸ ਨੇ ਲੜਕੇ ਦਾ ਨਾਮ ਸਾਧੂ ਅਤੇ ਉਮਰ 7 ਸਾਲ ਦੀ ਦੱਸੀ। ਗੁਰੂ ਜੀ ਨੇ ਭਾਈ ਧਰਮਚੰਦ ਤੋਂ ਇਤਨੀ ਗੱਲ ਪੁੱਛ ਕੇ ਉਸ ਨੂੰ ਆਪਣੇ ਪਾਸ ਬਿਠਾ ਲਿਆ ਅਤੇ ਸੇਵਾਦਾਰ ਨੂੰ ਕਿਹਾ ਕਿ ਛੁਹਾਰੇ ਤੇ ਕੁਝ ਮਿੱਠਾ ਲੈ ਆਓ, ਇਸ ਬਾਲਕ ਨੂੰ ਬੀਬੀ ਵੀਰੋ ਦੀ ਕੁੜਮਾਈ ਦਾ ਸ਼ਗਨ ਲਾ ਦਿਓ। ਇਹ ਗੱਲ ਸੁਣ ਕੇ ਭਾਈ ਧਰਮੇ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਆਪ ਸਾਰੇ ਜਗਤ ਦੇ ਗੁਰੂ ਹੋ, ਤੁਹਾਡੀ ਬਰਾਬਰੀ ਮੈਂ ਇੱਕ ਨਿਰਧਨ ਤੇ ਨਿਮਾਣਾ ਆਦਮੀ ਕਿਸ ਤਰ੍ਹਾਂ ਕਰ ਸਕਦਾ ਹਾਂ? ਗੁਰੂ ਜੀ ਨੇ ਕਿਹਾ, ਚਿੰਤਾ ਨਾ ਕਰ, ਇਹ ਵਿਧਾਤੇ ਦੇ ਲਿਖੇ ਹੋਏ ਲੇਖ ਹਨ। ਤੇਰਾ ਪੁੱਤਰ ਭਾਗਾਂ ਵਾਲਾ ਹੈ, ਇਸ ਦਾ ਪ੍ਰਭੂ ਭਗਤੀ ਵਿੱਚ ਬਹੁਤ ਪ੍ਰੇਮ ਹੈ। ਉਪਰੰਤ ਗੁਰੂ ਜੀ ਮੰਗਣੀ ਦੀ ਸਾਰੀ ਮਰਿਆਦਾ ਕਰਕੇ ਫਿਰ ਉੱਠ ਕੇ ਮਹਿਲਾਂ ਵਿੱਚ ਚਲੇ ਗਏ। ਜਦ ਮਾਤਾ ਦਮੋਦਰੀ ਜੀ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਗੁਰੂ ਜੀ ਨੂੰ ਕਿਹਾ, ਤੁਸੀਂ ਕੋਈ ਵਿਚਾਰ ਨਹੀਂ ਕੀਤੀ, ਇੱਕ ਨਿਰਧਨ ਸਿੱਖ ਦੇ ਲੜਕੇ ਨਾਲ ਆਪਣੀ ਬੀਬੀ ਦੀ ਸਗਾਈ ਕਰ ਦਿੱਤੀ ਹੈ। ਸਾਰੇ ਸੰਬੰਧੀ ਸਾਨੂੰ ਤਰਕਾਂ ਕਰਨਗੇ। ਤਦ ਗੁਰੂ ਜੀ ਨੇ ਕਿਹਾ, ਹੁਣ ਤੂੰ ਸਭ ਤੋਂ ਚੰਗਾ ਇਸ ਨੂੰ ਹੀ ਸਮਝ ਅਤੇ ਹੋਰ ਕੋਈ ਵਿਚਾਰ ਨਾ ਕਰ।
ਜਦ ਮਾਤਾ ਗੰਗਾ ਜੀ ਨੂੰ ਇਹ ਗੱਲ ਦੱਸੀ ਗਈ ਤਾਂ ਆਪ ਜੀ ਨੇ ਕਿਹਾ, ਗੁਰੂ ਜੀ ਸਭ ਕੁਝ ਜਾਣੀ ਜਾਣ ਹਨ, ਉਹਨਾਂ ਨੇ ਜੋ ਕੁਝ ਕਰ ਦਿੱਤਾ ਸੋ ਠੀਕ ਹੈ, ਹੁਣ ਫਿਰ ਨਹੀਂ ਸਕਦਾ। ਮਾਤਾ ਗੰਗਾ ਜੀ ਪਾਸੋਂ ਇਹ ਵਿਚਾਰ ਸੁਣ ਕੇ ਦਾਮੋਦਰੀ ਜੀ ਇਸ ਨੂੰ ਚੰਗਾ ਸਮਝ ਕੇ ਚੁੱਪ ਕਰ ਗਏ।